ਤੇ ਹਾਂਜੀ, ਮੈਂ Harman boutique ਤੋਂ ਸਵਾਗਤ ਕਰਦੀ ਹਾਂ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਬਹੁਤ ਹੀ ਪਿਆਰੇ ਪਿਆਰੇ ਕਾਫੀ ਤਰ੍ਹਾਂ ਦੇ ਦੁਪੱਟੇ ਜਿਹੜੇ ਆਪਾਂ ਲੈ ਕੇ ਆਏ ਹਾਂ, ਜੋ ਕਿ ਜ਼ਿਆਦਾਤਰ ਆਪਣੇ ਡਾਈ ਹੋ ਕੇ ਜਾ ਰਹੇ ਨੇ। ਲਓ ਜੀ, ਅੱਜ ਆਪਾਂ white ਦੁਪੱਟਿਆਂ ਦੇ ਉੱਤੇ ਹੀ ਵੀਡੀਓ ਬਣਾਵਾਂਗੇ, ਕਿਉਂਕਿ ਭੈਣਾਂ ਸੂਟਾਂ ਦੇ ਨਾਲ ਨਾਲ ਜਿਹੜੇ ਦੁਪੱਟੇ ਵੀ ਬਹੁਤ ਜ਼ਿਆਦਾ ਪਸੰਦ ਕਰਦੀਆਂ ਤੇ ਉਹਨਾਂ ਦੀ ਇੱਕੋ ਹੀ ਹੁੰਦਾ ਵੀ ਤੁਸੀਂ ਦੁਪੱਟੇ ਵੀ ਹਰ ਇੱਕ ਕੁਆਲਿਟੀ ਦੇ ਦਿਖਾਇਆ ਕਰੋ ਵੀ ਕਿਹੜੇ ਦੁਪੱਟੇ ਜ਼ਿਆਦਾ ਡਾਈ ਹੁੰਦੇ ਨੇ, ਕਿਹੜੇ ਵਧੀਆ ਨੇ, ਹਨਾ, ਸਿਰ ਤੇ ਖੜਨ ਵਾਲੇ ਦੁਪੱਟੇ ਹੁੰਦੇ ਨੇ। ਤੇ ਲਓ ਜੀ, ਉਹ ਦੁਪੱਟਿਆਂ ਤੇ ਆਪਾਂ ਇੱਕ white ਦੁਪੱਟਿਆਂ ਤੇ ਕਿਸੇ ਵੀ ਕਲਰ ਤੇ ਡਾਈ ਕਰਵਾ ਕੇ ਜਿਹੜੇ ਰੈਡੀ ਕਰਵਾ ਕੇ ਸੂਟਾਂ ਨਾਲ ਤਿਆਰ ਕਰਵਾ ਸਕਦੇ ਹੋ। ਹੁਣ ਆਪਣੇ ਕੋਲ ਦੇਖੋ ਇਸ ਤਰ੍ਹਾਂ ਦੇ ਕੰਨੀ ਵਾਲੇ ਦੁਪੱਟੇ ਵੀ ਆਉਣੇ ਸ਼ੁਰੂ ਹੋ ਗਏ, ਤਾਂ ਜੋ ਵੇਖੋ ਲੈਸਾਂ ਦਾ ਬਹੁਤ ਜ਼ਿਆਦਾ ਕੰਮ ਜਿਹੜਾ ਘੱਟ ਜਾਂਦਾ ਹੈ ਨਾ। ਜਿਹੜੀਆਂ ਮੇਰੀਆਂ ਭੈਣਾਂ ਇਸ ਤਰ੍ਹਾਂ ਦੀ ਲੈਸ ਵਾਲੇ ਦੁਪੱਟੇ ਲੈਣਾ ਚਾਹੁੰਦੀਆਂ, ਉਹ ਵੀ ਲੈ ਸਕਦੀਆਂ। ਇਹ ਆਪਣੇ ਕੋਲੇ ਔਰਗੈਂਜਾ ਬੇਸ ਤੇ ਜਿਹੜੇ ਦੁਪੱਟੇ ਆਪਣੇ ਕੋਲੇ ਆਏ ਨੇ। ਤੇ ਲਓ ਜੀ, ਆਪਾਂ ਫਿਲਹਾਲ ਇੱਕ ਇੱਕ ਦੁਪੱਟਾ ਕਰਕੇ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਤੁਸੀਂ ਕਿੰਨੇ ਵੀ ਦੁਪੱਟੇ ਦੇਖੋ ਇਹ ਮੰਗਵਾ ਸਕਦੇ ਹੋ, ਹਨਾ, ਕਿੰਨੀ ਵੀ ਕੁਆਂਟਿਟੀ ਦੇ ਵਿੱਚ ਮੰਗਾ ਸਕਦੇ ਹੋ, ਕਿਸੇ ਵੀ ਸੂਟ ਨਾਲ ਜਿਹੜੇ ਡਾਈ ਕਰਵਾ ਸਕਦੇ ਹੋ। ਤੇ ਦੁਪੱਟਿਆਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜੀ ਇਹ ਵਾਲੀ ਗੋਲਡਨ ਕੰਨੀ, ਸਭ ਤੋਂ ਵਧੀਆ ਦੁਪੱਟੇ ਉੱਪਰ ਇਹ ਗੋਲਡਨ ਕੰਨੀ ਆਉਂਦੀ ਹੈ। ਇਹ ਸਭ ਤੋਂ ਵੱਡੀ ਪਛਾਣ ਹੁੰਦੀ ਹੈ ਚੰਗੇ ਦੁਪੱਟੇ ਦੀ। ਤੇ ਇਹ ਕੁਛ ਗੱਲਾਂ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਨੇ ਹੁੰਨੇ ਆ। ਤੇ ਚਲੋ ਜੀ, ਫਿਰ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸੂਟਾਂ ਦੇ ਨਾਲ ਨਾਲ ਦੁਪੱਟਿਆਂ ਦਾ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਕਿਹੜੇ ਦੁਪੱਟੇ ਜ਼ਿਆਦਾ ਚੱਲਦੇ ਆ ਜਾਂ ਕਿਹੜੇ ਦੁਪੱਟੇ ਵਧੀਆ ਹੁੰਦੇ ਆ ਸੂਟਾਂ ਨਾਲ ਲੈਣ ਨੂੰ, ਹਨਾ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਇਹੀ ਤੁਹਾਨੂੰ ਔਰਗੈਂਜਾ ਦਾ ਦੁਪੱਟਾ ਦਿਖਾਵਾਂਗੇ। ਲਓ ਜੀ, ਇਹ ਆਪਣੇ ਕੋਲੇ ਬਹੁਤ ਹਲਕੀ ਕੁਆਲਿਟੀ 'ਚ ਦੇਖੋ ਦੁਪੱਟਾ ਹੈ, ਜਿਹਨੂੰ ਆਪਾਂ ਲਾਈਟ weight ਦੁਪੱਟਾ ਕਹਿ ਦਿੰਦੇ ਹਾਂ। ਦੇਖੋ, ਬਹੁਤ ਜ਼ਿਆਦਾ ਲਾਈਟ weight ਦੁਪੱਟਾ ਇਹ। ਤੇ ਕਾਫੀ ਤਰ੍ਹਾਂ ਦੇ ਦੁਪੱਟੇ ਦੇ ਵਿੱਚ ਆਉਂਦੇ ਸੀ ਪਹਿਲਾਂ, ਵੇਖੋ ਜਿਵੇਂ ਕਿ ਕੱਟ ਵਰਕ 'ਚ ਆਏ ਸੀ ਆਪਣੇ ਕੋਲੇ, ਹਨਾ, ਤੇ ਬਿਨਾਂ ਕੱਟ ਵਰਕ ਤੋਂ ਆਏ ਸੀ। ਇਹ ਇਸ ਵਾਰ ਜਿਹੜਾ ਆਪਾਂ ਲੈਸ ਵਾਲਾ ਦੁਪੱਟਾ ਲੈ ਕੇ ਆਏ ਹਾਂ। ਲਓ ਜੀ, ਇਸ ਤਰ੍ਹਾਂ ਬਹੁਤ ਸੋਹਣੀ ਲੈਸ ਇਹਨੂੰ ਲੱਗੀ ਹੋਈ ਹੈ ਤੇ ਡਾਈ ਕਰਕੇ ਜਿਹੜੀ ਇਹ ਚੁੰਨੀ ਦੇ ਨਾਲ ਦੀ ਲੈਸ ਨੂੰ ਇਹਨੂੰ ਕਲਰ ਚੜ੍ਹ ਜੂਗਾ। ਤੇ ਲਓ ਜੀ, ਬਹੁਤ ਪਿਆਰਾ ਦੁਪੱਟਾ, ਢਾਈ ਢਾਈ ਦੀ ਕੱਟ ਦੇ ਦੁਪੱਟੇ ਹੋਣਗੇ, ਖੁੱਲੇ ਡੁੱਲੇ ਜਿਹੜੇ ਦੁਪੱਟੇ ਹੋਣਗੇ। ਖੋਲ ਕੇ ਤੁਹਾਨੂੰ ਆਪਾਂ ਨਹੀਂ ਦਿਖਾਵਾਂਗੇ, ਇਸ ਤਰ੍ਹਾਂ ਦਿਖਾਵਾਂਗੇ, ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਜਿਹੜੀ ਲੰਮੀ ਹੋ ਜਾਂਦੀ ਹੈ। ਤੇ ਚਲੋ ਜੀ, ਇਸ ਤਰ੍ਹਾਂ ਦੇ ਦੁਪੱਟੇ ਤੁਸੀਂ ਵੀ ਆਪਣੇ ਤੋਂ ਜਿਹੜੇ ਵੇਅਰ ਕਰ ਸਕਦੇ ਹੋ ਆਪਣੇ ਸੂਟਾਂ ਦੇ ਨਾਲ, ਹਨਾ। ਜ਼ਿਆਦਾਤਰ ਇਹ ਸੂਟ ਜਿਹੜੇ ਹੁਣ ਪਾਰਟੀ ਵੇਅਰ ਸੂਟ ਤਿਆਰ ਹੋਣਗੇ, ਉਹਨਾਂ ਨਾਲ ਇਹ ਖੜਮਾ ਦੁਪੱਟਾ ਜਿਹੜਾ ਔਰਗੈਂਜਾ ਦਾ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਬਾਕੀ ਲਓ ਜੀ, ਆਪਣੇ ਕੋਲੇ ਇੱਕ ਹੋਰ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਆਇਆ, ਉਹ ਤੁਹਾਨੂੰ ਦਿਖਾਉਣੇ ਆ ਆਪਾਂ। ਲਓ ਜੀ, ਇਹ ਵਾਲਾ, ਇਹਨਾਂ ਨੂੰ ਆਪਾਂ ਕੋਰਾ ਕਾਟਨ ਵੀ ਕਹਿ ਦਿੰਦੇ ਆ, ਹਨਾ। ਤੇ ਇਹ ਵੀ ਔਰਗੈਂਜਾ ਤੇ ਸਟੱਫ ਵਾਂਗੂ ਦੇਖੋ ਖੜਮਾ ਜਿਹਾ ਦੁਪੱਟਾ ਹੁੰਦਾ, ਪਰ ਡਾਈ ਹੋ ਕੇ ਜਿਹੜਾ ਇਹ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਦਾ। ਲਓ ਜੀ, ਇਹਨਾਂ ਦੀ ਵੀ ਢਾਈ ਢਾਈ ਮੀਟਰ ਦੀ ਕੱਟ ਹੋਊ ਤੇ ਦੁਪੱਟੇ ਤੁਸੀਂ ਜਿੰਨੇ ਮਰਜ਼ੀ ਇਹਨਾਂ ਦੇ ਮੰਗਵਾ ਸਕਦੇ ਹੋ। ਰੇਂਜ ਆਪਾਂ ਕਿਸੇ ਦੁਪੱਟੇ ਦੀ ਨਹੀਂ ਦੱਸਾਂਗੇ, ਜਿਵੇਂ ਤੁਸੀਂ ਸਕਰੀਨਸ਼ਾਟ ਲਓਗੇ ਹਨਾ ਆਪਣੇ ਸੂਟਾਂ ਦੇ ਨਾਲ ਲਾਉਣ ਲਈ, ਵਾਈਟ ਮੰਗਵਾਉਣ ਲਈ, ਆਪਾਂ ਨਾਲ ਦੀ ਨਾਲ ਜਿਹੜੀ ਤੁਹਾਨੂੰ WhatsApp ਤੇ ਇਹਨਾਂ ਦੀ ਜਿਹੜੀ ਰੇਂਜ ਹੈ ਕਲੀਅਰ ਕਰ ਦਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਜਿਹੇ ਲਾਈਨਿੰਗ ਦੇ ਇਹ ਵਾਲੇ ਦੁਪੱਟੇ ਆਏ ਆ ਆਪਣੇ ਕੋਲੇ। ਤੇ ਇੱਕ ਦੁਪੱਟੇ ਆਪਣੇ ਕੋਲੇ ਹੋਰ ਆਏ ਸੀ, ਉਹਨਾਂ ਦੇ ਆਪਣੇ ਕੋਲੇ ਜਿਹੜੇ ਅੱਜ ਆਪਣੇ ਕੋਲੇ ਸ਼ਾਮ ਤੱਕ ਪਹੁੰਚਣਗੇ, ਉਹਨਾਂ ਨੂੰ ਆਪਾਂ ਵੀਡੀਓ 'ਚ ਨਹੀਂ ਲੈ ਸਕੇ। ਤੇ ਬਾਕੀ ਕਈ ਦਿਨ ਹੋ ਗਏ ਉਹ ਦੁਪੱਟੇ ਡਾਈ ਹੋ ਕੇ ਗਏ ਸੀ, ਉਹ ਵੀ ਬਹੁਤ ਜ਼ਿਆਦਾ ਪਸੰਦ ਕੀਤੇ ਆ। ਉਹਨਾਂ ਦਾ ਆਪਣੇ ਕੋਲੇ ਕੱਲ੍ਹ ਨੂੰ ਜਿਹੜਾ ਅੱਜ ਸ਼ਾਮ ਤੱਕ ਮਾਲ ਆਪਣਾ ਆ ਜਾਊਗਾ ਤੇ ਉਹਨਾਂ ਦੀ ਵੀਡੀਓ ਵੀ ਆਪਾਂ ਲੈ ਕੇ ਆਵਾਂਗੇ। ਤੇ ਚਲੋ ਜੀ, ਗੱਲ ਕਰਦੇ ਹਾਂ ਇਸ ਦੁਪੱਟੇ ਦੀ। ਲਓ ਜੀ, ਸਭ ਤੋਂ ਪਹਿਲਾਂ ਇਹ ਜਿਹੜੀ ਤੁਸੀਂ ਕੰਨੀ ਹੈ ਚੈੱਕ ਕਰ ਸਕਦੇ ਹੋ ਤੇ ਬਹੁਤ ਪਿਆਰਾ ਦੇਖੋ ਇਹ ਟੈਬੀ ਲਾਈਨਿੰਗ ਦੇ ਵਿੱਚ ਜਿਹੜਾ ਦੁਪੱਟਾ ਆ ਜਾਂਦਾ। ਤੇ ਦੁਪੱਟੇ ਦੇਖੋ, ਇਹ ਜਿਹੜੇ ਪਾਰਟੀ ਵੇਅਰ ਸੂਟ ਬਣਦੇ ਨਾ, ਉਹਨਾਂ ਨਾਲ ਇਹ ਦੁਪੱਟਾ ਤੁਸੀਂ ਡਾਈ ਕਰਵਾਓਗੇ ਤੇ ਲਓ ਜੀ, ਬਹੁਤ ਸੋਹਣਾ ਡਾਈ ਹੋ ਕੇ ਤਿਆਰ ਹੁੰਦਾ। ਇਸ ਤਰ੍ਹਾਂ ਦੀ ਆਪਾਂ ਦੋ ਦੋ ਸੂਟਾਂ ਦੀ ਵੇਖੋ ਤਿੰਨ ਤਿੰਨ ਦੁਪੱਟਿਆਂ ਦੀ ਜਿਹੜੀ ਇਹ ਕਟਿੰਗ ਕਰਕੇ ਰੱਖੀ ਹੋਈ ਹੈ, ਸੌਰੀ ਆਪਾਂ ਸੂਟ ਕਹਿਤਾ ਸੀ। ਤੇ ਲਓ ਜੀ, ਇਸ ਤਰ੍ਹਾਂ ਦੇ ਤੁਹਾਨੂੰ ਦੇਖੋ ਇਹ ਸੂਟ ਜਿਹੜੇ ਦੁਪੱਟੇ ਆ ਮਿਲ ਜਾਣਗੇ। ਲਓ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ ਤੇ ਡਾਈ ਹੋ ਕੇ ਜਿਹੜਾ ਇਹ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਤਿਆਰ ਹੁੰਦਾ। ਢਾਈ ਢਾਈ ਦੇ ਖੁੱਲ੍ਹੇ ਡੁੱਲੇ ਜਿਹੜੇ ਇਹ ਦੁਪੱਟੇ ਨੇ ਹੈਗੇ ਨੇ, ਠੀਕ ਹੈ ਜੀ। ਤੇ ਲਓ ਜੀ, ਇਸ ਤੋਂ ਹਟ ਕੇ ਆਪਣੇ ਕੋਲੇ ਇੱਕ ਕੁਆਲਿਟੀ ਜਿਹੜੀ ਹੋਰ ਆਈ ਹੈ, ਉਹ ਤੁਹਾਨੂੰ ਦਿਖਾਉਣਾ। ਦੇਖੋ ਜੀ, ਲਾਈਨਿੰਗ ਸੇਮ ਹੈ ਪਰ ਦੁਪੱਟੇ ਦੁਪੱਟੇ 'ਚ ਫਰਕ ਹੈ। ਦੇਖੋ, ਇਹ ਦੇਖੋ ਥੋੜ੍ਹਾ ਜਿਹਾ ਜ਼ਿਆਦੇ ਇਹ 'ਚ ਬਰੀਕ ਡੱਬੀ ਹੈ, ਇਹ 'ਚ ਥੋੜ੍ਹੀ ਜਿਹੀ ਦੇਖੋ ਇਸ ਤਰ੍ਹਾਂ ਦੀ ਡੱਬੀ ਹੈ। ਤੇ ਬਾਕੀ ਦੁਪੱਟਾ ਇਹ ਸੇਮ ਨੇ, ਲਾਈਨਿੰਗ ਉਸ ਤਰ੍ਹਾਂ ਦੀ ਹੈ ਤੇ ਪਰ ਥੋੜ੍ਹਾ ਜਿਹਾ ਸਟੱਫ ਦਾ ਫਰਕ ਹੈ, ਹਨਾ। ਇਹ ਵੀ ਤੁਸੀਂ ਜਿਹੜੇ ਮੰਗਵਾ ਸਕਦੇ ਹੋ। ਤੇ ਲਓ ਜੀ, ਇੱਕ ਹੋਰ ਤੁਹਾਨੂੰ ਦੁਪੱਟਾ ਦਿਖਾਉਣੇ ਆ ਸੇਮ ਲਾਈਨਿੰਗ ਦੇ ਵਿੱਚ, ਪਰ ਦੁਪੱਟਾ ਦੇਖੋ ਜਿੱਥੇ ਇਹ ਦੁਪੱਟਾ ਖੜਮਾ ਜਿਹਾ ਦੁਪੱਟਾ ਤੇ ਇਹ ਵਾਲਾ ਦੁਪੱਟਾ ਤੁਸੀਂ ਦੇਖੋ ਬਹੁਤ ਜ਼ਿਆਦਾ ਸੌਫਟ, ਕਿਉਂਕਿ ਇੱਕ ਡਿਜ਼ਾਈਨ ਦੇ ਵਿੱਚ ਕਾਫੀ ਤਰ੍ਹਾਂ ਦੇ ਸਟੱਫਾਂ ਦੇ ਦੁਪੱਟੇ ਆਉਂਦੇ ਨੇ। ਲਓ ਜੀ, ਇਹ ਦੁਪੱਟਾ ਦੇਖੋ ਲੇਲਣ ਦੇ ਵਾਂਗ ਬਹੁਤ ਜ਼ਿਆਦਾ ਜਿਹੜਾ ਸੌਫਟ ਸਟੱਫ ਦਾ ਇਹ ਦੁਪੱਟਾ ਹੈ ਤੇ ਡਾਈ ਹੋ ਕੇ ਦੇਖੋ ਸਿਰ ਤੇ ਖੜਨ ਵਾਲਾ ਦੁਪੱਟਾ, ਤੁਸੀਂ ਜਿਵੇਂ ਮਰਜ਼ੀ ਇਹਨੂੰ ਬਿਨਾਂ ਲੈਸ ਤੋਂ ਹਨਾ ਦੁਪੱਟੇ ਨੂੰ ਡਾਈ ਕਰਕੇ ਜਿਹੜਾ ਲੈ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਹੋਰ ਦੁਪੱਟੇ ਦਿਖਾਉਣੇ ਆ। ਲਓ ਜੀ, ਇੱਕ ਆਪਣੇ ਕੋਲੇ ਅੱਜ ਇਹ ਵਾਲੇ ਦੁਪੱਟੇ ਆਏ ਨੇ।
ਲਓ ਜੀ, ਤੇ ਇਹਨੂੰ ਆਪਾਂ ਦੇਖੋ ਜ਼ਿਆਦਾਤਰ ਪਸ਼ਮੀਨੇ ਦੇ ਸੂਟਾਂ ਨਾਲ ਡਾਈ ਕਰਦੇ ਹਾਂ, ਜਿਨ੍ਹਾਂ ਨੂੰ ਆਪਾਂ ਕੋਟਾ ਵੀ ਕਹਿ ਸਕਦੇ ਹਾਂ, ਹਨਾ। ਤੇ ਪਹਿਲਾਂ ਕੋਟੇ ਦੇ ਦੁਪੱਟੇ ਦੇਖੋ ਹੋਰ ਹਿਸਾਬ ਚ ਆਉਂਦੇ ਸੀ, ਤੇ ਹੁਣ ਇਸ ਤਰ੍ਹਾਂ ਦੇ ਕੋਟੇ ਦੇ ਦੁਪੱਟੇ ਆਏ ਨੇ। ਲਓ ਜੀ, ਬਹੁਤ ਸੌਫਟ ਦੁਪੱਟੇ ਆਏ ਆ ਇਸ ਵਾਰ, ਤੇ ਬਹੁਤ ਸੋਹਣੇ ਡਾਈ ਹੋ ਕੇ ਇਹ ਤਿਆਰ ਹੋਣਗੇ। ਤੇ ਲਓ ਜੀ, ਇਹਦੇ ਵਿੱਚ ਤੁਹਾਨੂੰ ਖੁੱਲ੍ਹੀ ਕੁਆਲਿਟੀ ਮਿਲ ਜੂਗੀ, ਜਿੰਨੇ ਤੁਸੀਂ ਮਰਜ਼ੀ ਦੁਪੱਟੇ ਜਿਹੜੇ ਲੈ ਸਕਦੇ ਹੋ। ਆਪਾਂ ਇਹਨਾਂ ਦੀ ਇਸ ਤਰ੍ਹਾਂ ਦੀ ਦੇਖੋ ਕਟਿੰਗ ਹੋ ਕਰਕੇ ਰੱਖਤੇ, ਕਿਉਂਕਿ ਫਿਰ ਡਾਈ ਲਈ ਭੇਜਣੇ ਹੁੰਦੇ ਆ, ਇਸ ਲਈ ਤੁਸੀਂ ਜਿੰਨੇ ਮਰਜ਼ੀ ਦੁਪੱਟੇ ਮੰਗਵਾ ਸਕਦੇ ਹੋ। ਸਾਰੇ ਦੁਪੱਟੇ ਆਪਾਂ ਇੱਕ ਨੰਬਰ ਕੁਆਲਿਟੀ ਦੇ ਮੰਗਵਾਏ ਨੇ, ਹਨਾ। ਤੇ ਤੁਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਜਿਹੜਾ ਡਾਈ ਕਰਵਾ ਸਕਦੇ ਹੋ, ਤੇ ਬਾਕੀ ਲਓ ਜੀ ਸੂਟਾਂ ਨਾਲ ਤਿਆਰ ਕਰਵਾ ਸਕਦੇ ਹੋ। ਤੇ ਇਹ ਵਾਲੇ ਦੁਪੱਟੇ ਸਾਰੇ ਆਪਣੇ ਅੱਜ ਡਾਈ ਲਈ ਜਾਣਗੇ, ਕੁਛ ਇਹਨਾਂ 'ਚ ਤਾਂ ਉਹਨਾਂ ਦੀ ਕਟਿੰਗ ਕੀਤੀ ਹੋਈ ਹੈ। ਤੇ ਬਾਕੀ ਜਿਹੜੇ ਉਹ ਵਾਲੇ ਦੁਪੱਟੇ ਆਪਣੇ, ਜਿਹੜੇ ਪਿਓਰ ਪਸ਼ਮੀਨਾ ਦੇ ਦੁਪੱਟੇ ਆਪਾਂ ਕਹਿ ਦਿੰਦੇ ਹਾਂ ਉਹਨਾਂ ਨੂੰ, ਉਹ ਦੁਪੱਟੇ ਆਪਣੇ ਕੋਲੇ ਆ ਜਾਣਗੇ। ਉਹਨਾਂ ਦੀ ਵੀਡੀਓ ਵੀ ਬਹੁਤ ਛੇਤੀ ਲੈ ਕੇ ਆਵਾਂਗੇ, ਡਾਈ ਕਰਿਆ ਵਿਆਂ ਦੀ ਵੀ ਤੇ ਪਲੇਨ ਦੀ ਵੀ। ਉਹ ਦੁਪੱਟੇ ਵੀ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ, ਕਿਉਂਕਿ ਉਹ ਸਟਾਕ ਜਿਹੜਾ ਜਿੰਨਾ ਕੁ ਆਪਣੇ ਕੋਲੇ ਆਉਂਦਾ ਉਨਾ ਕੁ ਨਾਲ ਦੀ ਨਾਲ ਜਿਹੜਾ ਸਟਾਕ ਆਊਟ ਹੋ ਜਾਂਦਾ, ਕਿਉਂਕਿ ਦੁਪੱਟੇ ਨਵੇਂ ਆ ਤੇ ਪਸ਼ਮੀਨੇ ਦੇ ਸੂਟਾਂ ਨਾਲ ਭੈਣਾਂ ਬਹੁਤ ਜ਼ਿਆਦਾ ਪਸੰਦ ਕਰ ਰਹੀਆਂ ਨੇ। ਤੇ ਲਓ ਜੀ, ਇਹ ਵਾਲੇ ਆਪਾਂ ਕਈ ਤਰ੍ਹਾਂ ਦੇ ਸਟੱਫਾਂ 'ਚ ਜਿਹੜੇ ਦੁਪੱਟੇ ਆਪਣੇ ਕੋਲੇ ਆਏ ਸੀ, ਇਹ ਤੁਹਾਨੂੰ ਅੱਜ ਆਪਾਂ ਦਿਖਾਤੇ ਆ। ਤੇ ਰੇਂਜ ਬਸ ਇਹਨਾਂ ਦੀ ਮੰਨ ਕੇ ਚੱਲੋ ਹਨਾ, ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਪੰਜ ਸੌ ਤੱਕ ਇਹ ਦੁਪੱਟਿਆਂ ਦੀ ਰੇਂਜ ਤੁਹਾਨੂੰ ਜਿਹੜੀ ਵੀ ਮਿਲ ਜੂਗੀ। ਅਲੱਗ-ਅਲੱਗ ਤਰ੍ਹਾਂ ਦਾ ਇਹ ਸਾਰਾ ਸਟੱਫ ਹੈ। ਤੇ ਲਓ ਜੀ, ਤੁਸੀਂ ਵੀ ਜਿਹੜਾ ਆਪਣਾ ਇਸ ਤਰ੍ਹਾਂ ਦੇ ਦੁਪੱਟੇ ਆਪਣੇ ਤੋਂ ਸੂਟਾਂ ਨਾਲ ਆਪਣੇ ਮੰਗਵਾ ਸਕਦੇ ਹੋ, ਵਾਈਟ ਵੀ ਤੇ ਡਾਈ ਕਰਵਾ ਕੇ ਵੀ। ਲਓ ਜੀ, ਤੁਹਾਨੂੰ ਇਹਨਾਂ ਚੋਂ ਕਿਹੜਾ ਦੁਪੱਟਾ ਵਧੀਆ ਲੱਗਿਆ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਅੱਗੇ ਵੀਡੀਓ ਦੇ ਵਿੱਚ ਆਪਾਂ ਨਵੇਂ-ਨਵੇਂ ਦੁਪੱਟੇ ਇਸ ਤਰ੍ਹਾਂ ਦੇ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਜਿਵੇਂ ਕਿ ਆਪਾਂ ਸੂਟ ਲੈ ਕੇ ਆਉਣੇ ਆ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਹੋਰ ਕੋਈ ਟੌਪਿਕ ਲੈ ਕੇ, ਨਵਾਂ ਜਾਂ ਕੋਈ ਆਪਣਾ ਸਟੱਫ ਲੈ ਕੇ। ਤੇ ਸੋਹਣੇ ਸੋਹਣੇ ਸੂਟ ਜਿਵੇਂ ਕਿ ਵਰਕ ਹੋ ਰਹੇ ਆ, ਉਹਨਾਂ ਦੀ ਵੀਡੀਓ ਬਹੁਤ ਜਲਦ ਲੈ ਕੇ ਆਵਾਂਗੇ। ਅੱਜ ਕੁਛ ਕੁ ਸੂਟ ਸਟਿਚਿੰਗ ਵਾਲੇ ਆਪਣੇ ਕੋਲੇ ਆਏ ਨੇ, ਉਹਨਾਂ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਚਲੋ ਜੀ, ਇਸ ਵੀਡੀਓ ਤੇ ਇੱਥੇ ਹੀ ਆਪਾਂ ਜਿਹੜਾ ਐਂਡ ਕਰਦੇ ਹਾਂ। ਨੈਕਸਟ ਵੀਡੀਓ ਵਿੱਚ ਨਵਾਂ ਜਿਹਾ ਟੌਪਿਕ ਲੈ ਕੇ ਆਉਣੇ ਆ, ਤੇ ਉਮੀਦ ਕਰਦੇ ਹਾਂ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਇਹਨਾਂ ਦੁਪੱਟਿਆਂ ਦੀ। ਤੇ thank you.